ਮੇਰੀ ਗੱਲ ਸੁਣ ਕੌੜੀਆਂ ਗੱਲਾਂ ਬੋਲਦੀ ਜਿੱਦਾਂ ਦੀ ਮਰਜ਼ੀ ਬੋਲਦੀ ਤੈਨੂੰ ਸੁਣਨੀਆਂ ਪੈਣੀਆਂ ਵਾ ਠੀਕ ਹੈ ਨਾ? ਤੇ ਤੇਰਾ ਦਿਮਾਗ ਨਹੀਂ ਕੰਮ ਕਰਦਾ। ਤੂੰ ਇੱਕੋ ਬੰਨੇ ਸੋਚਦੀ ਆ ਤੇ ਮੈਂ ਚਾਰੇ ਬੰਨੇ ਸੋਚਦਾ ਵੀ ਮੇਰੇ ਬੰਨੇ ਆਲੇ ਵਾਲੇ ਕੌਣ ਖਲੋਤਾ ਤੇ ਕੀ ਕਰਨ ਡਿਆ ਵਾ ਠੀਕ ਹੈ ਨਾ?
ਮੈਨੂੰ ਕੀ ਪਤਾ ਹੁਣ ਤੁਹਾਡੀ ਕੀ ਸਕੀਮ ਹੈ? ਮੈਨੂੰ ਕੀ ਪਤਾ ਤੁਹਾਡੇ ਦਿਮਾਗ 'ਚ ਕੀ ਚੱਲਦਾ ਰਹਿੰਦਾ ਵੈ।
ਮੇਰੇ ਦਿਮਾਗ 'ਚ ਇਹੋ ਭਲਾ ਹੀ ਚੱਲਦਾ ਤੇਰਾ। ਮੈਂ ਕਹਿੰਦਾ ਵੀ ਆਪਣਾ ਭਲਾ ਹੀ ਹੋਊਗਾ। ਤੂੰ ਰਮਾਨ ਨਾਲ ਸੋਚੇਂਗੀ ਨਾ ਤੇ ਸਭ ਕੁਝ ਸਹੀ ਹੋਊਗਾ। ਤੂੰ ਆਪ ਮੈਨੂੰ ਕੱਲ ਨੂੰ ਕਹੇਂਗੀ ਵੀ ਤੂੰ ਸੋਨੂੰ ਸਹੀ ਕੀਤਾ ਸੀ। ਮੈਂ ਗਲਤ ਸੀ।
ਚਲੋ ਜਿਵੇਂ ਤੁਸੀਂ ਕਹਿੰਦੇ ਹੋ ਨਾ ਮੈਂ ਉਂਝ ਹੀ ਕਰਾਂਗੀ।
ਹਾਂ ਗਾੜੀਓ ਜਵਾਬ ਨਹੀਂ ਦੇਣਾ ਮੰਮੀ ਨੂੰ।
ਠੀਕ ਹੈ। ਮੰਮੀ ਨਾਲ ਮਿੱਠੀ ਬਣਾ ਉਹ ਜਿਹੜੀ ਹੈਗੀ ਨਾ ਭਾਬੀ ਉਹ ਤੇ ਮੈਨੂੰ ਉੱਕਾ ਨਹੀਂ ਚੰਗੀ ਲੱਗਦੀ।
ਮੰਮੀ ਜੀ ਮੰਮੀ ਜੀ ਮੰਮੀ ਜੀ। ਉਹ ਭਾਬੀਆਂ ਵੀ ਇਸੇ ਕਰਕੇ ਇਦਾਂ ਕਰਦੀਆਂ ਵਾ ਮੰਮੀ ਜੀ ਮੰਮੀ ਜੀ। ਤੂੰ ਇਹ ਪੁਆਇੰਟ ਫੜੀ ਦਿੰਦੇ ਆ। ਭਾਬੀਆਂ ਨੇ ਉਹ ਕਿਉਂ ਕਰਦੀਆਂ ਮੰਮੀ ਜੀ ਮੰਮੀ ਜੀ? ਉਹ ਵੀ ਇਸ ਸਕੀਮ ਨੂੰ ਆ।
ਆਹੋ।
ਉਹ ਤੈਨੂੰ ਭੜਕਾ ਦਿੰਦੀਆਂ ਵਾ ਵੀ ਇਹ ਗਰਮ ਹੋ ਜਾਂਦੀ ਆ। ਤੇ ਮੰਮੀ ਇਹਦਾ ਪੱਲਾ ਨਾ ਫੜੂਗੀ ਤੇ ਮੰਮੀ ਇਹਨੂੰ ਪੱਲਾ ਫੜਾਊਗੀ ਨਾ।
ਉਹ ਬਗਾਨੀ ਆ ਕੇ ਵੇਖ ਕਿਵੇਂ ਹੱਕ ਜਤਾਉਂਦੀ ਤੇ ਆਪਣੀ ਢਿੱਡੋਂ ਜੰਮੀ ਕੁੜੀ ਦਾ ਤੇ ਫਿਕਰ ਹੀ ਨਹੀਂ ਮਾਂ ਨੂੰ।
ਆ ਬਗਾਨੇ। ਤੂੰ ਕਾਲੀ ਪੈ ਜਾਨੀ ਨਾ ਤੂੰ ਇਦਾਂ ਨਹੀਂ ਕਰਨਾ ਵੀ ਕਦੀ ਕਾਲੀ ਨਹੀਂ ਪੈਣਾ ਵੀ।
ਗਲਤੀ ਤੇ ਵਾਕਈ ਮੇਰੀ ਹੈ। ਹਾਂ।
ਅਰਮਾਨ ਨਾਲ ਰਿਲੈਕਸ ਹੋ ਕੇ ਸੋਚਣਾ ਵਾ ਵੀ ਜੋ ਮੈਂ ਕਹੂੰਗਾ ਉਹ ਕਰਨਾ ਬਸ।
ਚਲੋ ਠੀਕ ਹੈ ਹੁਣ ਮੈਂ ਮੰਮੀ ਨੂੰ ਨਾ ਮੰਮੀ ਨੂੰ ਤੇ ਬਿਲਕੁਲ ਨਹੀਂ ਮੈਂ ਮਾੜਾ ਚੰਗਾ ਬੋਲਣਾ।
ਮੈਂ ਕੀ ਕਹਿਣਾ ਬਸ ਤੂੰ ਜਵਾਬ ਨਹੀਂ ਦੇਣਾ ਮੰਮੀ ਨੂੰ। ਓਕੇ ਬਸ ਇੱਦਾਂ ਰੱਖਣਾ ਵਾ।
ਬਹਿ ਮੰਮੀ ਬਹਿ
ਬਹਿਣਾ ਹੀ ਆ ਭਰਾਵਾ ਹੁਣ।
ਆ ਵੇਖ ਲਓ ਮਾਤਾ ਵੇਖ ਲਿਆ ਕੀ ਕਰਤੂਤਾ ਵਾ ਨੰਗੇ ਪਰੀ ਆ ਮੈਂ ਚੱਪਲਾਂ ਪਾ ਕੇ ਗਿਆ ਮੈਂ ਜਿੱਦਾਂ ਵੀ ਗਿਆ ਮੈਂ ਇਹ ਨਹੀਂ ਬੂਟ ਪਾ ਕੇ ਚੱਲ ਜਾ ਉੱਥੇ ਭੱਜਾ ਗਿਆ ਵੀ ਹਾਂ ਮਾਤਾ ਤੇਰਾ ਕਹਿਣਾ ਵਾ ਚੱਲ ਚੱਲ ਜੰਨਾ ਤੇ ਆ ਵੇਖ ਲਿਆ ਕੀ ਕਰਤੂਤਾ ਕਿੱਦਾਂ ਬੋਲਣ ਦੇ
ਜਿੰਨਾ ਮਰਜ਼ੀ ਉੱਥੇ ਕਰੀ ਜਾਓ ਉਹਨਾਂ ਨੂੰ ਕੋਈ ਅਹਿਸਾਸ ਹੈਗਾ ਹੈ?
ਮੈਂ ਕਿਹਾ ਸੀ ਇਸੇ ਕਰਕੇ ਵੀ ਮੇਰਾ ਮਰਨ ਜੀਣ ਵੀ ਉਹਨਾਂ ਨਾਲ ਹੈ ਨਹੀਂ ਹੁਣ ਜੋ ਜੋ ਕੀਤਾ ਉਹਨਾਂ ਨੇ
ਮੰਮੀ ਵੇਖ ਲਓ ਹੁਣ ਤੁਹਾਡੇ ਕਹਿਣ ਤੇ ਹੀ ਇਹ ਗਏ ਆ ਨਾ।
ਤੁਸੀਂ ਮਾਤਾ ਕਿੰਨੀ ਨੇ ਮੇਰਾ ਕਹਿਣਾ ਨਹੀਂ ਮੰਨਦਾ
ਤੁਸੀਂ ਆਖਿਆ ਸੀ ਵੀ ਜਵਾਈ ਸਾਡਾ ਪੁੱਤ ਆ ਤੇ ਫਿਰ ਵੀ ਉਹ ਮੇਰੀ ਧੀ ਆ। ਤੇ ਦੱਸੋ ਉਹਨੂੰ ਕੀ ਅਹਿਸਾਸ ਹੈ ਇਸ ਚੀਜ਼ ਦਾ? ਹੁਣ 2.5 ਲੱਖ ਦੇ ਥੱਲੇ ਅਸੀਂ ਫੇਰ ਆ ਗਏ ਜੇ ਉਹਨੂੰ ਤਾਂ ਘਰ ਲੈ ਆਏ ਆ।
ਪੁੱਤ ਪੁੱਤ ਮੇਰੀ ਗੱਲ ਗੱਲ ਸੁਣ ਉਹ ਆਪਣੇ ਘਰ ਦੀ ਇੱਜ਼ਤ ਸੀ ਜਵਾਈ ਭਾਈ ਆਪਣਾ ਫਰਜ਼ ਹੀ ਉਹਨਾਂ ਦਾ ਕਰਦਾ ਪਰ ਮੈਨੂੰ ਇਹ ਥੋੜਾ ਪਤਾ ਵੀ ਉਹ ਇੱਥੋਂ ਤੱਕ ਗਿਰ ਜਾਣਗੇ। ਪੁੱਤ ਕਦੀ ਨੌਵਾਂ ਨਾਲੋਂ ਮਾਸ ਨਹੀਂ ਟੁੱਟਦਾ।
ਟੁੱਟ ਗਿਆ ਨਾ ਫਿਰ ਅੱਜ ਵੇਖ ਲਿਆ ਹੀ
ਵੇਖ ਤੇ ਪੁੱਤ ਮੈਂ ਲਿਆ ਭਾਰਾ ਪੱਕਾ
ਉਹ ਨੌਵਾਂ ਨਾ ਮਾਸ ਮਾਤਾ ਉਦੋਂ ਹੀ ਟੁੱਟ ਗਿਆ ਜਦੋਂ ਮੈਨੂੰ ਉਹਨਾਂ ਨੇ ਰੋਂਦਿਆਂ ਛੱਡ ਦਿੱਤਾ ਰਾਹ 'ਚ ਮੈਨੂੰ ਮਰਨ ਵਾਲੀ ਹਾਲਤ 'ਚ ਛੱਡ ਦਿੱਤਾ ਸੀ ਪਰ ਮੈਂ ਫਿਰ ਵੀ ਤੇਰੇ ਕਹਿਣ ਤੇ ਚੱਲ ਗਿਆ ਤੂੰ ਕਹਿੰਦੀ ਮੇਰਾ ਪੁੱਤ ਮੇਰਾ ਕਹਿਣਾ ਨਹੀਂ ਮੰਨਦਾ ਮੈਂ ਤਾਂ ਗਿਆ ਵਾਂ
ਮੰਮੀ ਜੀ ਜਦੋਂ ਸੋਨੂ ਭਾਜੀ ਨੂੰ ਘਰ ਲੈ ਕੇ ਆਏ ਆ ਨਾ ਇਹ ਤੇ ਗੁਰਪ੍ਰੀਤ ਨੂੰ ਉੱਠ ਕੇ ਤੇ ਪੈਰੀ ਪੈ ਜਾਣਾ ਚਾਹੀਦਾ ਸੀ ਆਪਣੇ ਭਰਾ ਦੇ ਤੇ ਕਹਿਣਾ ਚਾਹੀਦਾ ਸੀ ਵੀ ਵੀਰੇ ਤੇਰਾ ਬੜਾ ਬੜਾ ਧੰਨਵਾਦ ਜੋ ਮੈਂ ਤੇਰੇ ਨਾਲ ਕੀਤਾ ਵਾ ਨਾ ਉਹ ਮੈਂ ਬਹੁਤ ਮਾੜਾ ਕੀਤਾ ਵਾ ਪਰ ਅੱਜ ਤੂੰ ਕਰ ਵਿਖਾਇਆ ਵਾ ਵੀ ਕੋਈ ਭਰਾ ਹੈਗਾ ਪਿੱਛੇ ਤੇ ਉਹਨੇ ਤੇ ਮੰਮੀ ਹਿੱਸੇ ਦੀਆਂ ਗੱਲਾਂ ਕੀਤੀਆਂ ਅੱਗੋਂ।
ਚੱਲ ਪੈਰੀ ਸਹੀ ਗੱਲ ਆ
ਤੇ ਰੋਣਾ ਕਿਹੜੀ ਗੱਲ ਦਾ ਵਾ ਮੈਂ ਵੀ ਇਹੋ ਡਈ ਆ ਵੀ ਸਭ ਕੁਝ ਗਵਾ ਲਿਆ।
ਤੇ ਮਾਤਾ ਚੱਲ ਪੈਸੇ ਨਾ ਉਹ ਪੈਰੀ ਨਾ ਮੇਰੇ ਪੈਂਦਾ ਤੇ ਇੰਨਾ ਹੀ ਕਹਿ ਦਿੰਦਾ ਭਾਈ ਚੱਲ ਕੋਈ ਗੱਲ ਨਹੀਂ ਤੁਸੀਂ ਮੇਰੇ ਨਾਲ ਚੱਲੇ ਜੇ ਚੱਲ ਵਧੀਆ ਵਾ ਨਾ ਇੰਨਾ ਹੀ ਕਰਤਾ ਤੁਸੀਂ ਬੜੀ ਆ ਵੇਖ ਲਾ ਇੱਕ ਤਾਂ ਇਸ- ਕਹਿਣਾ ਕੀ ਸੀ, ਸ਼ੁਕਰੀਆ ਤਾਂ ਮੇਰਾ ਕੀ ਕਰਨਾ ਸੀ ਉਹ ਤੂੰ ਪੈਣ ਦੇ ਕਿੱਦਾਂ ਕਿੱਦਾਂ ਪੁੱਠੇ ਸਿੱਧੀਆਂ ਗੱਲਾਂ ਕਰਦੇ ਉਹਨਾਂ ਨੂੰ
ਉਹ ਭਰਾਵਾ ਉਹਨਾਂ ਦੀ ਤੇ ਉਹ ਗੱਲ ਆ 12 ਸਾਲ ਕੁੱਤੇ ਦੀ ਪੂਛ ਵੰਜੜੀ ਚ ਪਾਈ ਉਹ ਸਿੱਧੀ ਨਹੀਂ ਹੋਈ ਉਹ ਵਿੰਗੀ ਦੀ ਵਿੰਗੀ
ਤੇ ਹਿੱਕ ਚੌੜੀ ਕਰਕੇ ਕਹਿੰਦਾ ਮੈਂ ਹਾਂ ਕਰਦਾ ਕੰਮ ਇਹ।
ਮੈਂ ਸੋਚਦੀ ਆ ਦੋਵਾਂ ਦਾ ਹੀ ਦਿਮਾਗ ਖਰਾਬ ਹੋ ਗਿਆ।
ਰਹੀ ਉਹਨਾਂ ਦੀ ਤੇ ਉਹ ਗੱਲ ਆ।
ਚੱਲ ਗੁਰਪ੍ਰੀਤ ਦੀ ਤੇ ਕਰਤੂਤ ਪੱਲੇ ਨਹੀਂ ਹੈਗੀ ਤੇ ਸੋਨੂ ਭਾਜੀ ਕਮ ਸੇ ਕਮ ਉਹ ਹੀ ਕਹਿੰਦੇ ਵੀ ਮੇਰਾ ਸਾਲਾ ਵਧੀਆ ਵਾ, ਮੇਰੇ ਪਿੱਛੇ ਆਇਆ ਵਾ। ਉਹ ਉਹ ਵੀ ਤਾਂ ਵੰਨ ਸੋਨੀਆਂ ਗੱਲਾਂ ਬਣਾ ਬਣਾ ਕਰਨ ਡੇ ਆ ਤੇ ਜੇ
ਨਹੀਂ ਇਹ-
ਦਿਮਾਗ
ਉਹਨੇ ਹਿੱਸੇ ਦੀ ਗੱਲ ਕੀਤੀ ਤਾਂ ਵੀ ਉਹ ਸੋਨੂ ਭਾਜੀ ਨਾਲ ਆ ਉਹਦੇ।
ਨਹੀਂ ਉਹ ਤੇ ਭੈਣਾ ਦੋਵੇਂ ਰਲੇ ਆ ਮੈਨੂੰ ਤੇ ਇਸ ਤਰ੍ਹਾਂ ਲੱਗਣ ਡਿਆ ਵੀ ਮਾਤਾ ਤੂੰ ਰਹੋ ਵੀ ਜਿਹੜਾ ਮਾਸਾ ਭਰਾ ਹੈਗਾ ਉਹ ਵੀ ਲੱਲਾ ਤੇ ਮਾਤਾ ਨੂੰ ਨੰਗ ਕਰਦਾ ਨਾ
ਸਹੀ ਗੱਲ ਮਾਤਾ ਦਿਮਾਗ ਉਹਨਾਂ ਦਾ ਵਾਧੂ ਚੱਲਦਾ ਵਾ ਹਾਲੀ ਵੀ ਚੱਲਦਾ ਦਿਮਾਗ ਤਾਂ ਸਾਡਾ ਫਿਰ ਗਿਆ ਸੀ ਜਿਹੜਾ ਉਹਨਾਂ ਦੇ ਪਿੱਛੇ ਲੱਗੇ ਹਾਂ। ਤੇ ਹੁਣ ਵੀ ਹਟਦੇ ਕਿਤੇ ਕਿੰਨਾ ਦਿਮਾਗ ਚੱਲਦਾ ਹੁਣ ਐਂਡ ਤੇ ਆਣ ਕੇ ਜੋ ਪਤਾ ਨਹੀਂ ਲੱਗਣ ਦਿਆ ਹੁਣ ਆਣ ਕੇ ਨਾ ਕਿੱਥੋਂ ਤੱਕ ਦਿਮਾਗ ਚੱਲਣ ਦਿਆ ਹੈ ਹਿੱਸਾ ਲੈ ਲੈਨੇ ਆ।
ਪੁੱਤ ਰੋਣਾ ਤੇ ਮੈਨੂੰ ਇਸੇ ਗੱਲ ਦਾ।
ਤੇਰੇ ਤੋਂ ਚਾਰ ਪੈਸੇ ਹੈਗੇ ਨਾ ਤੇਰੇ ਨਾਂ ਤੇ ਹੈ ਨਾ ਸਾਰਾ ਕੁਝ ਹਨਾ ਤਾਈਓ ਕਹਿੰਦੇ ਮਾਤਾ ਇੱਧਰ ਬਹਿ ਘਰੇ ਸਾਡੇ ਕੋਲ ਰਹਿ।
ਹੈਗੇ ਆ ਹੈਗੇ ਆ। ਮੈਂ ਜਾਂਦੀ ਫਿਰਦੀ ਇੰਨੀ ਬੇਇੱਜ਼ਤੀ ਕਰਾ ਕੇ।
ਉਹ ਹੁਣ ਪਤਾ ਜੋ ਲੱਗਾ ਵਾ ਕਿ ਵਿਮਲ ਦੀਦੀ ਨੇ ਵੀ ਹੈਲਪ ਕੀਤੀ ਆ, ਉਹਨੇ ਵੀ ਪੈਸੇ ਦਿੱਤੇ ਆ ਤੇ ਬਿਜ਼ਨਸ ਫੇਰ ਸਟੈਂਡ ਹੋਣ ਡਿਆ ਵਾ। ਤੇ ਤਾਂ ਕਰਕੇ ਹੁਣ ਵਿੱਚੋਂ ਵੀ ਮਾਤਾ ਨੂੰ ਅਸੀਂ ਇੱਥੇ ਰੱਖਦੇ ਆ ਤੇ ਮਾਤਾ ਕੋ ਵੀ ਤੇ ਆਪਣੀ ਇੱਕ ਹੈਗੀ ਆ।
ਓਏ ਇੱਥੋਂ ਤੱਕ ਗਿਰ ਗਏ ਆ। ਉਹ ਸ਼ੰਮੀ ਇੱਥੋਂ ਤੱਕ ਗਿਰ ਗਏ ਆ ਇਹਨਾਂ ਦਾ ਕੋਈ ਪਤਾ ਨਹੀਂ ਜਿਹਨਾਂ ਨੂੰ ਇੰਨਾ ਮਾੜਾ ਕਹਿੰਦੇ ਨਾ ਸਟੈਂਡਰਡ ਸਟੂਡੈਂਟ ਹੈ ਨਹੀਂ ਆ ਕੋਈ ਪਤਾ ਨਹੀਂ ਉਹਨਾਂ ਘਰ ਵਗ ਜਾਣ ਪੈਸੇ ਮੰਗਣ ਇਹਨਾਂ ਦਾ ਕੋਈ ਸਟੈਂਡਰਡ ਨਹੀਂ ਹੈਗਾ।
ਪੁੱਤ ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਵੀ ਤਿੰਨੇ ਤੁਸੀਂ ਮੇਰੇ ਜੰਮੇ ਇੱਕ- ਇੱਕੋ ਮਾਂ ਦੇ ਤੇ ਪਰ ਇਹਨਾਂ ਦੇ ਵੇਖ ਕਿਸ ਤਰ੍ਹਾਂ ਦੇ ਸੁਭਾਅ ਤੇਰਾ ਕਿਸ ਤਰ੍ਹਾਂ ਦਾ ਵਿਮਲ ਦਾ ਕਿਸ ਤਰ੍ਹਾਂ ਦਾ ਤੇ ਉਹ ਵੇਖ ਗੁਰਪ੍ਰੀਤ ਕਿੱਡੀ ਭੈੜੀ ਆ। ਉਹ ਹੈ ਤੇ ਮੇਰੀ ਧੀ ਆ ਪਰ ਮੈਨੂੰ ਤੇ ਹੁਣ ਉਹਦਾ ਮੂੰਹ ਲੱਗਣ ਨੂੰ ਜੀ ਨਹੀਂ ਕਰਦਾ। ਜੇ ਜੀ ਬੇਇੱਜ਼ਤੀ ਉਹਨੇ ਮੇਰੀ ਕਰਤੀ ਹਾਏ ਹਿੱਸਾ ਮੈਨੂੰ ਮਾਤਾ ਦੇ ਤੇ ਇੱਥੇ ਹੀ ਆ ਜਾ।
ਮਾਤਾ ਖਰਬੂ ਗੱਲ ਸੁਣਾ ਖਰਬੂਜਾ ਵੇਖ ਕੇ ਖਰਬੂਜੇ ਨੂੰ ਰੰਗ ਫੜਦਾ ਵਾ ਮੇਰੀ ਗੱਲ ਸੁਣਾ। ਜਿਹੜੀ ਆ, ਅ, ਗੁਰਪ੍ਰੀਤ ਹੈ ਨਾ ਜਦੋਂ ਪਹਿਲਾਂ ਇੱਥੇ ਸੀ ਨਾ ਇਦਾਂ ਦੀ ਨਹੀਂ ਹੈਗੀ। ਚੱਲ ਥੋੜਾ ਬਹੁਤਾ ਸੁਭਾਅ ਦਾ ਹੈਗਾ ਸੀ ਪਰ ਇੱਥੋਂ ਤੱਕ ਨਹੀਂ ਹੈਗਾ। ਇਹ ਭਾਈ ਨਾਲ ਰਹਿ ਰਹਿ ਕੇ ਨਾ ਇਹ ਜਿਹੜੇ ਭਾਜੀ ਹੇਰੇ ਫੇਰੀਆਂ ਕਰਦੇ ਆ ਜੋ ਵੀ ਗਏ ਫਰਜ਼ੀ ਕੰਮ ਕਰਦੇ ਫਿਰਦੇ ਆ ਇਹ ਵੀ ਇਹਨੂੰ ਵੀ ਲਾਲਚ ਆ ਗਿਆ ਇਹ ਵੀ ਉਹਨਾਂ ਕੰਮਾਂ ਤੇ ਹੋ ਗਈ ਆ ਗਈ।
ਵੀ ਉਹਨਾਂ ਦੇ ਤੇ ਪੈਸੇ ਵੇਖ ਕੇ ਡੇਲੇ ਪੁੱਠੇ ਹੋ ਗਏ ਸੀ। ਉਹਨੇ ਫਿਰ ਤਾਂ ਹੀ ਪੁੱਠੇ ਕੰਮ ਸ਼ੁਰੂ ਕਰਤੇ ਤੇ ਵੇਖ ਨਤੀਜਾ ਕੀ ਹੋਇਆ।
ਮਾਤਾ ਆ ਕੀ ਵੇਖਿਆ ਸੀ ਤੂੰ ਉਹਦੇ ਵਿੱਚ? ਜਿਹੜੀ ਕੁੜੀ ਦਾ ਰਿਸ਼ਤਾ ਲੈ ਗਈ ਆ ਉੱਥੇ ਗੁਰਪ੍ਰੀਤ ਦਾ।
ਤੇ ਪੁੱਤ ਤੂੰ ਵੀ ਮੇਰੇ ਨਾਲ ਹੀ ਗਿਆ। ਉਦੋਂ ਤੇ ਵੇਖ ਕੇ ਆਂਢ ਗੁਆਂਢ ਆਂਦਾ ਸੀ ਵਧੀਆ ਵਾ ਰਿਸ਼ਤੇਦਾਰ ਆਖਣ ਬੜੇ ਤਗੜੇ ਸਹਿੰਦੇ ਬੰਦੇ ਆ। ਪਰ ਮੈਨੂੰ ਪੁੱਤ ਕੀ ਪਤਾ ਸੀ ਵੀ ਏਡੇ ਨੰਗ ਤੇ ਏਡੇ ਬੇਈਮਾਨ।
ਚੱਲ ਮੈਂ ਤੇ ਨਿਆਣ ਮਾਤਾ ਹਾਂ ਮੈਨੂੰ ਕੀ ਪਤਾ ਹੈ ਸਿਆਣੇ ਬੈਣੇ ਤਾਂ ਤੁਸੀਂ ਹੋ। ਮੈਨੂੰ ਤਾਂ ਜਿੱਦਾਂ ਕਹਿਤਾ ਵੱਡੇ ਘਰਦਿਆਂ ਨੇ ਕਿਹਾ ਸੀ ਕੁੜੀ ਚੰਗੇ ਘਰ ਜਾਊਗੀ ਸੁਖੀ ਹੋਊਗੀ ਚੱਲ ਵਧੀਆ ਵਾ। ਮੈਂ ਤਾਂ ਉਸ ਹਿਸਾਬ ਨਾਲ ਤੁਹਾਨੂੰ ਕਹਿਤਾ ਚੱਲ ਵਧੀਆ ਵਾ ਚੰਗ ਖਾਂਦੇ ਪੀਂਦੇ ਆ
ਮੇਰੀ ਗੱਲ ਸੁਣੋ ਆ ਨਿੱਕੀਆਂ ਮੋਟੀਆਂ ਗੱਲਾਂ ਨੇ ਸਾਰੀਆਂ ਇਹ ਛੱਡੋ। ਆ ਜਿਹੜੇ ਚੰਡੀਗੜ੍ਹ ਸੰਮਣ ਆਏ ਨੇ ਆ 2.5 ਲੱਖ ਦਾ ਹੁਣ ਕੀ ਕਰਨਾ ਵਾ?
ਓ ਹੋ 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 ਹੋ।
ਇਹ ਕਿੱਥੋਂ ਦੇਣਾ ਵਾ ਹੁਣ?
ਪੁੱਤ ਮੈਂ ਤੇ ਇਹ ਗੱਲ ਆਨੀ ਆ ਵੀ ਜਿਹੜੇ ਤੈਨੂੰ ਵਿਮਲ ਪੈਸੇ ਦੇ ਕੇ ਗਈ ਆ ਨਾ ਪੁੱਤ ਆਪਣਾ ਨਾ ਬਿਜ਼ਨਸ ਖੜਾ ਕਰੀਏ ਉਹਦੀ ਮਦਦ ਕਰੀਏ।
ਮਾਤਾ ਅੱਧੇ ਪੈਸੇ ਤੇ ਮੈਂ ਫੜਾ ਆਇਆ ਅਗਲਿਆਂ ਨੂੰ ਤੇ ਜੇ ਮੈਂ ਜਿਹੜੇ ਰਹਿੰਦੇ ਖੁੰਦੇ ਆ ਜੇ ਮੈਂ ਇਹ ਵੀ ਨਾ ਕੰਮ ਉਹਨਾਂ ਨੂੰ ਦਿੱਤੇ ਤੇ ਮੇਰਾ ਤਾਂ ਕੰਮ ਉੱਥੇ ਰਹਿ ਗਿਆ।
ਮੰਮੀ ਗੱਲ ਤੇ ਸਹੀ ਕਹਿਣ ਡੇ ਆ। ਜੇ ਮੰਨ ਲਓ ਜਿਹੜੇ ਪੈਸੇ ਬਚੇ ਆ ਉਹਦੇ ਚੋਂ 2.5 ਲੱਖ ਇਹ ਦੇ ਵੀ ਦਿੰਦੇ ਆ ਤੇ ਉਧਰੋਂ ਵਿਮਲ ਦੀਦੀ ਨੇ ਕਹਿਣਾ ਵੀ ਤੁਹਾਨੂੰ ਮੈਂ ਪੈਸੇ ਦਿੱਤੇ ਸੀ ਤੇ ਫੇਰ ਕਿੱਥੇ ਖਾ ਚੱਟ ਲਏ ਆ ਤੁਸੀਂ।
ਤੇ ਪੁੱਤ ਜੇ ਇਸ ਤਰ੍ਹਾਂ ਨਾ ਕੀਤਾ ਤੇ ਮੈਂ ਚਾਹੁੰਦੀ ਵੀ ਮੇਰਾ ਪੁੱਤ ਥਾਣੇ ਚਲ ਜੇ ਇਹਨੂੰ ਪੁਲਿਸ ਫੜ ਕੇ ਲੈ ਜੇ ਬੇਇੱਜ਼ਤੀ ਫੇਰ ਆਪਣੀ ਓਨੀ ਹੋਵੇ।
ਪੁੱਤ ਮੇਰਾ ਵੀ ਨਹੀਂ ਜੀ ਕਰਦਾ।
ਵੇਖ ਲੋ ਇਹੋ ਜਿਹੀਆਂ ਭੈਣਾਂ ਹੁੰਦੀਆਂ ਵਾ।
ਮਸਾਂ ਮਸਾਂ ਕਿਤੇ ਆਪਣੇ ਪੈਰਾਂ ਤੇ ਸਟੈਂਡ ਹੋਣ ਲੱਗੇ ਸੀ।
ਇੱਕ ਹੋਰ ਮੈਂ ਇੱਕ ਬੰਨੇ ਇੱਕ ਮੁਸੀਬਤ 'ਚ ਨਿਕਲਿਆ ਦੂਜੀ ਮੁਸੀਬਤ 'ਚ ਫਸਾਤਾ ਜੇ।
ਉਹੀ ਤੇ ਕਿਹਾ ਮਹਾ ਮਹਾ ਆਪਣੇ ਪੈਰਾਂ ਤੇ ਸਟੈਂਡ ਹੋਣ ਲੱਗੇ ਸੀ। ਫੇਰ ਸਿਆਪੇ ਨੂੰ ਸਾਡੀ ਜਾਨ ਫੜਤੀ।
ਚੱਲ ਮੈਂ ਦਿਹਾੜੀਆਂ ਕਰ ਕਰ
ਆਪ ਤੇ ਇਹਨਾਂ ਨੇ ਹਟਣਾ ਨਹੀਂ ਨਾਲ ਸਾਡਾ ਜੀਣਾ ਹਰਾਮ ਕੀਤਾ ਇਹਨਾਂ ਨੇ।
ਮੰਮੀ ਮੈਂ ਦਿਹਾੜੀਆਂ ਕਰ ਕਰਕੇ ਡੰਗ ਸਾਰਨ ਦਿਆਂ ਹਾਂ ਚੱਲ ਨਿਕਲੀ ਜਾਂਦਾ ਕੋਈ ਡਰ ਡੁੱਕਰ ਤੇ ਨਹੀਂ ਸੀ। ਆ ਮੈਨੂੰ ਜਿਹੜੇ ਇਹਨੇ ਝੰਜੜ 'ਚ ਫਸਾਇਆ ਨਾ ਇਹ ਪੈਸੇ ਨਾ ਨਾ ਮੁੜੇ। ਤੇ
ਤੇ ਪਤਾ ਆਪਣੀ ਬੜੀ ਬੇਇੱਜ਼ਤੀ ਹੈ, ਤੈਨੂੰ ਫੜ ਕੇ ਲੈ ਜਾਣਗੇ ਅਸੀਂ ਕੀ ਕਰਾਂਗੇ? ਅੱਗੇ ਥੋੜੀ ਬੇਇੱਜ਼ਤੀ ਕਰਾ ਲਈ ਆ ਵੀ ਜਵਾਈ ਫੜ ਕੇ ਲੈ ਗਏ ਮੁੜ ਕੇ ਆਖਣਾ ਲੈ ਪੁੱਤ ਨੂੰ ਵੀ ਲੈ ਗਏ।
ਹੁਣ ਇਹ ਤੇ ਤੁਹਾਨੂੰ ਦੇਣੇ ਹੀ ਪੈਣੇ ਆ ਜਿਹੜਾ ਛਡਾ ਕੇ ਲਿਆਏ ਜੇ ਉਹਨੂੰ।
ਤੇ ਮੰਮੀ ਮੈਂ ਤੇ ਮੈਂ ਕੀ ਕਰਾਂ ਜੇ ਮੈਂ ਆ ਜਿਹੜੇ ਪੈਸੇ ਦੇ ਦੇ ਤੇ ਮੇਰਾ ਰਹਿੰਦਾ ਖੁੰਦਾ ਵੀ ਕੰਮ ਡੁੱਬ ਜਾਣਾ ਕੋਈ ਨਾ ਕੋਈ ਹੋਰ ਲਾਈਏ ਦਿਮਾਗ ਏਦਾਂ ਸੂਤਰ ਨਹੀਂ ਹੋਣਾ ਇਹ ਪੈਸੇ ਦੁ- ਦਿੱਤੇ ਵੀ ਸੂਤਰ ਨਹੀਂ ਹੋਣਾ ਮੇਰਾ।
ਮੈਂ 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 ਤੇ ਨਹੀਂ ਸ਼ੁਕਰ ਕਰੋ ਵੀ ਉਹ ਜਿਹੜੀ ਅਜੇ ਕਾ ਰਜਿਸਟਰੀ ਸੀ ਆਪਾਂ ਉੱਥੋਂ ਲੈ ਆਏ ਆ ਤੇ ਜੇ ਨਾ ਆਂਦੀ ਹੁੰਦੀ ਤੇ ਇਹਨੇ ਤਾਂ ਸਭ ਕੁਛ ਹੜੱਪ ਕਰਕੇ ਬਹਿ ਜਾਣਾ ਸੀ।
ਆਪਾਂ ਨੇ ਬੜਾ ਫਸਾਇਆ ਨੇ ਕਸੂਤਾ ਇਹਨੇ। ਬਾਕੀ ਮਾਤਾ ਆ ਜਿਹੜੇ ਵਹਿਮ ਚ ਤੂੰ ਪਈ ਫਿਰਦੀ ਹੈ ਨਾ ਕਿ ਰਜਿਸਟਰੀ ਵਾਪਸ ਲਿਆਂਦੀ ਮੈਂ ਕੋਈ ਰਜਿਸਟਰੀ ਨਹੀਂ ਵਾਪਸ ਲਿਆਂਦੀ ਮੈਂ ਔਰ ਰਜਿਸਟਰੀ ਦੇ ਕੇ ਤੇ ਜ਼ਮਾਨਤ ਹੋਈ ਇਹਦੀ।
ਤੇ ਦੇ ਕੇ ਤੇ ਵਾਪਸ ਨਹੀਂ ਲਿਆਂਦੀ।
ਤੇ ਵਾਪਸ ਕੌਣ ਦਿੰਦਾ ਵਾ? ਜ਼ਮਾਨਤ ਕਿੱਦਾਂ ਹੋਣੀ ਸੀ ਮੇਰੀ ਇਹਦੀ?
ਮੰਮੀ ਤੁਸੀਂ ਕਿਹੜੇ ਭੁਲੇਖਿਆਂ 'ਚ ਪਏ ਹੋ? ਉੱਥੇ ਕਾਨੂੰਨੀ ਕਾਰਵਾਈ ਹੁੰਦੀ ਆ ਸਾਰੀ।
ਅੱਛਾ ਮੈਨੂੰ ਨਹੀਂ ਪਤਾ ਇੰਨਾ ਪਤਾ।
ਆ ਤੇ ਬੋਦੀਆਂ ਤੇ ਫੇਰ ਸਾਡੀਆਂ ਵਲੀਆਂ ਗਈਆਂ ਹਰ ਪਾਸੇ, ਇਹਨਾਂ ਦਾ ਕੀ ਗਿਆ ਵਾ?
ਅਗਲੇ ਨੇ ਪਹਿਲਾਂ ਰਜਿਸਟਰੀ ਦਿਖਾਈ ਆ ਤੇ ਕਹਿੰਦੇ ਵੀ ਆਹ ਰਜਿਸਟਰੀ ਰੱਖ ਇੱਥੇ, ਜਦੋਂ ਤੇਰੇ ਕੋਲ ਪੈਸੇ ਹੋਏ ਨਾ ਤੂੰ ਉਹਦੀ ਰਜਿਸਟਰੀ ਲੈ ਜੀ ਆਪਦੀ।
ਉਤੋਂ ਕਦਰ ਫੇਰ ਕੋਈ ਨਹੀਂ ਸਾਡੀ।
ਉਹ ਤੇ ਇਹਨਾਂ ਗੱਲਾਂ ਦਾ ਤਾਂ ਪਤਾ ਹੀ ਨਹੀਂ ਮੈਨੂੰ।
ਕਦਰ ਵੱਖਰੀ।
ਮੈਂ ਤਾਂ ਕਿਹਾ ਰਜਿਸਟਰੀ ਵਿਖਾ ਕੇ ਤੇ ਉਹਨੂੰ ਲੈ ਆਂਦਾ ਤੇ ਰਜਿਸਟਰੀ ਵੀ ਆ ਗਈ ਆ।
ਆਹ, ਰਜਿਸਟਰੀ ਉਹਨਾਂ ਦੇ ਕੋਲ ਆ, ਲੈ ਲੈ ਤੇ ਤੋਂ ਹਿੱਸਾ। ਤੇ ਮਾਤਾ ਦੂਜੀ ਗੱਲ ਇਹ ਈ ਤੇ ਜਿੰਨਾ ਚਿਰ ਉਹ ਪੈਸੇ ਨਹੀਂ ਨਾ ਦਿੰਦਾ, ਰਜਿਸਟਰੀ ਵਾਪਸ ਨਹੀਂ ਨਾ ਕਰਵਾਉਂਦਾ ਆਪਣੀ, ਉਹਨਾਂ ਚਿਰ ਆਪਣੀ ਜਾਨ ਕੜਕੀ 'ਚ ਫਸੀ ਹੋਈ ਤੇ ਜਾਂ ਮੇਰੇ ਇਧਰਲੇ ਪੈਸੇ ਨਹੀਂ ਦਿੰਦੇ ਦੋਵੇਂ ਜਣੇ ਹੈਂ।
ਤੇ ਪੁੱਤ ਪੈਸੇ ਉਹਨੇ ਕਿਤੇ ਉਹ ਤਾਂ ਨੰਗ ਬੈਠਾ ਉਹਨੇ ਪੈਸੇ ਕਿੱਥੋਂ ਦੇਣੇ ਆ?
ਮਹਾ ਅੰਤਰੇ ਇੱਕ ਪਾਸਿਓਂ ਮੈਂ ਪੈਸੇ ਕਢਾਏ ਸੀ ਤੇ ਦੂਜੇ ਪਾਸੇ ਹੁਣ ਮਾਂ ਪੁੱਤ ਫੇਰ ਫਸਾ ਕੇ ਬਹਿ ਜਾਓ।
ਤੇ ਦੂਜੇ ਦਿਨ ਨੀ ਭੈਣਾ ਮੈਨੂੰ ਕੀ ਪਤਾ ਸੀ।
ਤੇ ਮੈਂ ਦੱਸ ਕੀ ਕਰਾਂ, ਮੈਂ ਤੇ ਜਵਾਈ ਭਾਈ ਕਰਕੇ ਯਕੀਨ ਕਰ ਲਿਆ ਸੀ ਦੂਜੇ ਬੰਨਿਓ, ਮੈਂ ਤੇ ਆਧਾਰ ਕਾਰਡ ਫੜਾ ਬੈਠਾ ਇਹਨੂੰ।
ਜਵਾਈ ਭਾਈ ਕਰਕੇ ਕਰ ਲਿਆ। ਮੰਮੀ ਮੇਰੀ ਗੱਲ ਸੁਣੋ। ਮਾਤਾ ਮੇਰੀ ਗੱਲ ਸੁਣ, ਸਾਡੀਆਂ ਤੇ ਫੇਰ ਬੋਦੀਆਂ ਵਲੀਆਂ ਗਈਆਂ। ਵਲੀਆਂ ਗਈਆਂ ਕਿ ਨਹੀਂ ਵਲੀਆਂ ਗਈਆਂ?
ਵਲੀਆਂ ਗਈਆਂ ਪੁੱਤ।
ਇੱਕ ਪਾਸੇ ਅਸੀਂ ਸੌਖੇ ਹੋਏ ਸੀ ਤੇ ਦੂਜੇ ਪਾਸੇ ਅਸੀਂ ਫੇਰ ਫਸ ਗਏ ਆ। ਤੇ ਦੱਸ ਧੇਲੇ ਦੀ ਸਾਡੀ ਦੋਵਾਂ ਜੀਆਂ ਦੀ ਕਦਰ ਨਹੀਂ ਹੋਣ ਡਈ ਤੇ ਤੇਰੀ ਕਿੰਨੀ ਕੁ ਹੋਣ ਡਈ ਆ? ਤੇ ਦੇ ਉਹਨੂੰ ਹੁਣ ਹਿੱਸੇ, ਹੁਣ ਹਿੱਸੇ ਤੇ ਆ ਗਈ ਆ। ਉਹਦਾ ਤੇ ਸਾਰੀ ਉਮਰ ਢਿੱਡ ਖੂਹ ਹੀ ਬਣਿਆ ਰਿਹਾ। ਤੇ ਦੇ ਦੋ ਅੱਜ ਘਰ ਬਾਹਰ ਸਭ ਨੂੰ ਦਾਨ ਕਰ ਦੋ ਚੰਗਾ, ਤੇ ਆਪ ਬਹਿ ਜਾਓ ਮਾਂ ਪੁੱਤ ਗੁਰਦੁਆਰੇ। ਮੇਰੀ ਤਾਂ ਤੁਹਾਂ ਕਦੀ ਸੁਣੀ ਨਹੀਂ।
ਤੇ ਫਿਰ ਉਹਦਾ ਕਿਹੜਾ ਢਿੱਡ ਭਰ ਜਾਣਾ ਵਾ,
ਨੀ ਮੈਂ
ਹਾਂ ਮੈਂ ਭੌਂਕਦੀ ਆ ਨਾ, ਮੈਂ ਆਪਣੇ ਘਰ ਵਾਸਤੇ ਬੋਲਦੀ ਆ।
ਉਹਨੇ ਜਾਨ ਲੈ ਕੇ ਛੱਡਣਾ ਹੀ ਸਾਡੀ।
ਮਹਾ ਮੇਰਾ ਬੰਦਾ ਕਿਤੇ ਸਟੈਂਡ ਤੇ ਆਇਆ ਸੀ, ਉਹ ਅਗਲੀ ਉਹਦਾ ਭਲਾ ਹੋਵੇ ਵਿਚਾਰੀ ਜਿਹੜੀ ਪੈਸੇ ਦੇ ਕੇ ਗਈ ਆ ਵੀ ਆਪਣਾ ਬਿਜ਼ਨਸ ਸੈੱਟ ਕਰੋ ਤੇ ਆਪਣੀ ਚੱਜ ਦੀ ਕਿਤੇ ਇਮਾਨਦਾਰੀ ਦੀ ਰੋਟੀ ਖਾਓ।
ਪੁੱਤ ਲੜੋ ਨਾ ਹੁਣ ਮੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ। ਮੈਂ ਤੁਹਾਨੂੰ ਕਹਿ ਬੈਠੀ ਵੀ ਦੇ ਕੇ ਲੈ ਆਓ ਮੈਨੂੰ ਇਹਨਾਂ ਨਹੀਂ ਪਤਾ ਉਹਨਾਂ ਤੁਹਾਡੀ ਕੁੱਤੇ ਜਿੰਨੀ ਕਦਰ ਨਹੀਂ
ਸੱਚੀ
ਮੰਮੀ
ਪਾਉਣੀ।
ਸੱਚੀ ਮੇਰੀ
ਸਾਰੀ ਉਮਰ ਤੁਸੀਂ ਹੰਡਾਈ, ਤੁਹਾਨੂੰ ਪਤਾ ਕਿਉਂ ਨਹੀਂ ਹੈ? ਤੁਹਾਨੂੰ ਪਤਾ ਨਹੀਂ ਤੁਹਾਡੀ ਧੀ ਕੀ ਬਲਾ ਵਾ?
ਉਹ ਗੱਲ ਸੁਣ ਮੇਰੀ, ਸੱਚੀ ਗੱਲ ਦੱਸਾਂ, ਮੈਂ ਜਿੱਦਣ ਦਾ ਵਿਮਲ ਮੈਨੂੰ ਪੈਸੇ ਦੇ ਗਈ, ਮੈਂ ਸੋਚਿਆ ਮੈਂ ਫੇਰ ਨਿਕਲ ਆਇਆ ਝੰਜਟਾਂ 'ਚ ਬਾਹਰ, ਟੈਨਸ਼ਨਾਂ 'ਚ ਬਾਹਰ ਨਿਕਲ ਆਇਆ ਮੈਂ। ਮੈਨੂੰ ਕੀ ਪਤਾ ਸੀ ਆ ਦੂਣੀ ਟੈਨਸ਼ਨ ਫੇਰ ਇਹਨੇ ਦੇ ਦੇਣੀ ਆ। ਆਹ ਤੇ ਸਾਡੇ ਲਈ ਕੀ ਮੇਰੀ ਭੈਣ ਏ ਦੱਸ ਕਿਤੇ।
ਆ ਉਦੋਂ ਤੇ ਬੜਾ ਭੈ ਲੈ ਕੇ ਮੋਟਰਸਾਈਕਲ ਤੇ ਥਾਣੇ ਭੱਜੇ ਗਏ ਜੇ, ਉਦੋਂ ਨਹੀਂ ਤੁਹਾਨੂੰ ਪਤਾ ਉੱਥੇ ਰਜਿਸਟਰੀ ਜਦੋਂ ਧਰਨ ਡਏ ਜੇ। ਇੱਕ ਵਾਰ ਨਹੀਂ ਤੁਹਾਂ ਮੈਨੂੰ ਪੁੱਛਿਆ ਵੀ ਰਜਿਸਟਰੀ ਧਰੀਏ ਕਿ ਨਾ ਧਰੀਏ।
ਨਹੀਂ ਰਜਿਸਟਰ ਨੂੰ ਰੋਨੀ ਉਹ ਤੇ ਮਾਂ ਖੜਨ ਨੂੰ ਫਿਰਨ ਡੇ ਆ ਵੀ ਸਭ ਕੁਝ ਜਿਹੜਾ ਹੈਗਾ ਮਾਸਾ ਬੁਰਾ ਉਹ ਵੀ ਲਵਾ ਲਓ
ਤੇ ਆ ਤੇ
ਮੈਂ ਤੇ ਆਖਣ ਡਈ ਆ।
ਸਾਈਨ ਕਰਾ ਲਓ।
ਮੰਮੀ ਨੇ ਕਿਹਾ ਸੀ ਮੈਨੂੰ ਮੈਂ ਮੰਮੀ ਨੂੰ ਕਿਹਾ ਸੀ ਮੈਂ ਮੈਂ ਨਹੀਂ ਉਹਨਾਂ ਦੇ ਮਰਨ ਜੀਣ ਤੇ ਜਾਣਾ ਮੰਮੀ ਕਹਿੰਦੀ ਜਾਣਾ ਵਾ।
ਮੇਰੀ ਗੱਲ ਸੁਣੋ ਰਣਜੀਤ, ਮੇਰੀ ਗੱਲ ਸੁਣੋ, ਉਹਨੂੰ ਹਿੱਸਾ ਨਾ ਦਿਓ, ਆ ਸਾਰਾ ਕੁਝ ਉਹਦੇ ਨਾਂ ਲਿਖ ਦਿਓ। ਮੈਂ ਤੁਹਾਨੂੰ ਇਹ ਆਖਣ ਡਈ ਆ, ਲਿਖ ਦਿਓ ਉਹਦੇ ਨਾਂ ਤੇ ਆਪ ਚਲੋ ਗੁਰਦੁਆਰੇ ਜਾ ਕੇ ਬਹਿ ਜੰਨੇ ਆ ਤੇ ਮਾਂ ਪੁੱਤ ਕਰੋ ਆਪਣੀਆਂ ਮਰਜ਼ੀਆਂ, ਜੋ ਮਰਜ਼ੀ ਕਰੋ।
ਵੇਖ ਲੈ ਮੰਮੀ ਤੈਨੂੰ ਮੈਂ ਕੀ ਕਿਹਾ ਸੀਗਾ? ਤੂੰ ਹੁਣ ਕਹਿੰਦੀ ਮੈਂ ਜੇ ਤੇਰਾ ਕਹਿਣਾ ਨਹੀਂ ਨਾ ਮੰਨਦਾ ਮੈਂ ਤੇਰਾ ਤੇ ਤੂੰ ਕਹਿੰਦੀ ਮੇਰਾ ਕਹਿਣਾ ਨਹੀਂ ਮੰਨਦਾ। ਆਪਦੀ ਜਨਾਨੀ ਦੇ ਪਿੱਛੇ ਲੱਗਾ ਮੈਂ ਮਾਂ ਦੇ ਪਿੱਛੇ ਲੱਗਾ ਤਾਂ ਮਰਦਾ ਜਨਾਨੀ ਦੇ ਪਿੱਛੇ ਲੱਗਾ ਤਾਂ ਮਰਦਾ। ਬੰਦਾ ਜਾਵੇ ਤੇ ਜਾਵੇ ਕਿੱਧਰ?
ਪੁੱਤ ਮੈਂ ਤੇ ਆਖਿਆ ਚੱਲ ਉਹਨਾਂ ਦੀ ਮਦਦ ਕਰਾਂਗੇ ਕਦਰ ਪਾਉਣਗੇ ਆਪਣੀ। ਤੇ ਉਹਨਾਂ ਦੇ ਪੁੱਤ ਆਪਣਾ ਤੇ ਫੱਕਾ ਨਹੀਂ ਛੱਡਿਆ। ਉਹ ਤਾਂ ਸਗੋਂ ਗਾਂਹ ਦੀ ਗਾਂਹ ਤੁਰ ਪਏ ਉਹਨਾਂ ਦੀ ਤੇ ਜ਼ੁਬਾਨ ਹੀ ਕੁੜੀ ਦੀ ਉਦੋਂ ਬਾਅਦ ਜਵਾਈ ਦੇ।
ਆ ਜਨਾਨੀਆਂ ਪਤਾ ਨਹੀਂ ਕੀ ਕਰਦੀਆਂ ਫਿਰਦੀਆਂ ਬੰਦਾ ਸਾਰੀ ਉਮਰ ਕਮਾਉਂਦਾ ਮਰ ਜਾਂਦਾ। ਦੱਸ ਮੇਰਾ ਕੀ ਕਸੂਰ ਇਹਦੇ ਵਿੱਚ? ਮੈਂ ਦਿਹਾੜੀਆਂ ਤੱਕ ਕਰਕੇ ਵੇਖ ਲਈਆਂ ਸਾਰੇ ਕੰਮ ਕਰਕੇ ਵੇਖ ਲਏ ਮੇਰੇ ਮੰਮੀ ਮੈਂ ਕੀ ਕਰਾਂ?
ਪੁੱਤ ਤੇਰਾ ਕਸੂਰ ਨਹੀਂ।
ਮੈਨੂੰ ਫੇਰ ਟੈਨਸ਼ਨਾਂ ਦੇ ਵਿੱਚ ਪਾਤਾ ਇਹਨਾਂ ਨੇ।
ਕਸੂਰ ਤੇ ਪੁੱਤ ਮੇਰਾ ਜਿਹੜਾ ਤੈਨੂੰ ਮੈਂ ਕਹਿ ਬੈਠੀ ਵੀ ਲੈ ਆਓ ਮੈਂ ਨਾ ਆਂਦੀ ਤੇ ਨਾ ਤੁਸੀਂ ਟੈਨਸ਼ਨਾਂ 'ਚ ਪੈਂਦੇ। ਸਾਰਾ ਕਸੂਰ ਹੀ ਪੁੱਤ ਇੱਥੇ ਮੇਰਾ। ਇੱਕ ਇੱਕ ਮੈਂ
ਪਤਾ ਨਹੀਂ ਤੇਰਾ ਕਸੂਰ ਹੈ ਕਿ ਕਿਸਮਤ ਦਾ ਕਸੂਰ ਹੈ ਮਾਤਾ?
ਇੱਕ ਤੇ ਆਹ ਮੈਂ ਧੀ ਨੂੰ ਜਨਮ ਦੇ ਕੇ ਮੈਂ ਪਛਤਾਉਣ ਡਈ ਆ
ਜੇ ਕਿਸੇ ਦਾ ਚੰਗਾ ਸੋਚ ਲਈਏ ਤੇ ਮਾੜਾ ਹੋ ਜਾਂਦਾ ਵਾ।
ਵੀ ਆ ਮੈਂ ਕੀ ਬਲਾ ਜੰਮ ਲਈ।
ਉਹ ਪੁੱਠੀਆਂ ਹੀ ਪੈਂਦੀਆਂ ਕਾਹਦੀ ਕਿਸਮਤ ਹੈ? ਮੈਨੂੰ ਤਾਂ ਸੱਚੀ ਪਤਾ ਨਹੀਂ ਲੱਗਦਾ ਰੱਬ ਮੇਰੇ ਨਾਲ ਕੀ ਖੇਡਾਂ ਖੇਡਣ ਦਿਆ ਵਾ ਰੱਬਾ। ਤੇ ਮੇਰੇ ਨਾਲ ਹੀ ਏਦਾਂ ਕਰਨੀ ਆ।
ਇੱਕ ਵੇਖ ਇਹ ਆ ਵਕਤ ਦੇ ਵਕਤ ਪਾਉਣ ਡਈ ਆ ਇੱਕ ਉਹ ਦੂਜੀ ਓ ਜਿਹੜੀ ਆਪਣੀ ਸਹਾਇਤਾ ਕਰਨ ਡਈ ਵੀ ਲੈ ਵੀਰ ਕੰਮ ਚਲਾ ਤੇ ਰੋਟੀ ਖਾ ਤੇ ਸਾਨੂੰ ਇਹ ਵੀ ਨਹੀਂ ਖਾਣ ਦਿੰਦੀ।
ਕਾਹਦਾ ਕੰਮ ਕਰ ਕਾਹਦਾ ਸੈੱਟ ਮਾਤਾ? ਮਹਾਂ ਸੈੱਟ ਹੋਣ ਲੱਗਾ ਹਾਂ, ਮਾੜਾ ਪੈਰਾਂ ਦੇ ਹੋਣ ਲੱਗਾ ਹਾਂ ਫੇਰ। ਆ ਮੇਰੀ ਭੈਣ ਨੇ ਪਹਿਲਾਂ ਨਾਲੋਂ ਹੀ ਬੱਤਰ ਕਰਤਾ ਮੇਰੇ ਨਾਲ। ਥੱਲੇ ਸੁੱਟਤਾ ਮੈਨੂੰ ਫੇਰ ਲਿਆ ਕੇ।
ਚੱਲ ਕੋਈ ਨਹੀਂ ਪੁੱਤ ਏਡਾ ਦਿਲ ਨਾ ਹੌਲਾ ਕਰ ਕੋਈ ਗੱਲ ਨਹੀਂ ਮਿਹਨਤ ਕਰੇਗਾ ਫੇਰ ਤਾਂ ਚੜੇਗਾ। ਪੁੱਤ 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 ਇਹ ਚ ਹੁਣ ਮੇਰਾ ਹੀ ਕਸੂਰ ਹੋਇਆ ਅੱਗੇ ਮੈਂ ਤੁਹਾਡਾ ਕੱਢਦੀ ਹਾਂ ਹੁਣ ਸਾਰੀ ਮੈਂ ਹੀ ਗਲਤੀ ਕਰਦੀ।
ਕਿੰਨੀ ਕੁ ਮਿਹਨਤ ਕਰਾਂ ਮਾਤਾ ਮੈਂ ਮੈਂ ਟੁੱਟ ਗਿਆ ਮਿਹਨਤ ਕਰ ਕਰਕੇ।
ਪੁੱਤ ਮੈਨੂੰ ਮਾਫ ਕਰ ਦੇ ਮੈਨੂੰ ਨਹੀਂ ਪਤਾ ਵੀ ਭੈਣ ਭੈਣ ਨਹੀਂ ਉਹ ਡੈਣ ਨਿਕਲੂਗੀ।
ਤੂੰ ਮਾਤਾ ਮਾਫੀਆਂ ਨਾ ਮੰਗ ਤੇਰੇ ਮਾਫੀ ਮੰਗਣ ਨਾਲ ਹੀ ਵਾਪਸ ਨਹੀਂ ਆਣਾ ਸਾਰਾ ਕੁਝ ਪਤਾ ਨਹੀਂ ਮੇਰੇ ਭਰਾ ਦੂਜੇ ਕਰਮਾਂ ਕੀ ਕਹਾਂ ਮਾਤਾ ਮੈਂ ਸਮਝ ਨਹੀਂ ਆਉਂਦੀ ਮੈਨੂੰ
ਨਾ ਪੁੱਤ ਨਾ ਰੋਣਾ ਨਹੀਂ ਮੇਰੇ ਹੁੰਦਿਆਂ ਰੋਣਾ ਨਹੀਂ ਕੋਈ ਗੱਲ ਨਹੀਂ ਆਪਾਂ ਫੇਰ ਮੁੜ ਤੋਂ ਮਿਹਨਤ ਕਰਾਂਗੇ ਕੋਈ ਗੱਲ ਨਹੀਂ। ਰੋਣਾ ਮੇਰਾ ਪੁੱਤ ਰੋਣਾ। ਮੈਂ ਹੀ ਪੁੱਤ ਤੁਹਾਡੀ ਕਸੂਰਵਾਰ ਆ ਮੈਂ ਹੀ ਤੁਹਾਨੂੰ ਪੁੱਠੇ ਬੰਨੇ ਲਾਤਾ ਵੀ ਦੇ ਦੋ ਤੇ ਛਡਾ ਕੇ ਲੈ ਆਓ ਮੈਂ ਹੀ ਨਾ ਆਂਦੀ ਇੱਥੋਂ ਤੱਕ ਨਾ ਜਾਂਦੇ ਆਪਾਂ। ਉਸੇ ਮੋੜ ਤੇ ਫੇਰ ਖੜੇ ਹੋ ਗਏ ਆਣ ਕੇ। ਮੈਨੂੰ ਪੁੱਤ ਪਛਤਾਵਾ ਮੈਂ ਕਿਉਂ ਕਿਹਾ ਵੀ ਪੁੱਤ ਨੂੰ ਲੈ ਆਓ ਜਿੱਥੇ ਹੈਗੇ ਤੁਰੇ ਫਿਰਦੇ ਆਪ ਤੇ ਖੂਹ ਚ ਡਿੱਗੇ ਸਾਨੂੰ ਵੀ ਨਾਲ ਹੀ ਡੇਗਤਾ।
ਇਹ ਦੂਜੀ ਵਾਰੀ ਮਰਨ ਤੇ ਮਜਬੂਰ ਕਰਤਾ ਮੈਨੂੰ ਸੱਚੀ ਇਹ ਕੁੜੀ ਨੇ ਮੈਂ ਕੀ ਕਰਾਂ ਮਾਤਾ
ਨਾ ਪੁੱਤ ਆਪਾਂ ਮਰਨਾ ਨਹੀਂ ਇਹੋ ਜਿਹੀ ਗੱਲ ਨਹੀਂ ਪੁੱਤ ਕਰਨੀ ਮੇਰਾ ਪੁੱਤ ਸ਼ੇਰ ਬਣ ਤੂੰ।
ਤੇ ਕੀ ਕਰਾਂ ਫਿਰ ਮੈਂ ਦੱਸ ਕੀ ਕਰਾਂ? ਮੈਨੂੰ ਆ ਹਾਲਾਤਾਂ 'ਚ ਫੇਰ ਲੈ ਆਂਦਾ ਉਹਨੇ ਇਹਨਾਂ 'ਚ
ਕੋਈ ਨਹੀਂ ਪੁੱਤ ਉਹ ਪਰਮਾਤਮਾ ਤੇ ਭਰੋਸਾ ਰੱਖ ਵੇਖੀ ਤੈਨੂੰ ਰੱਬ ਨੇ ਕਿੰਨਾ ਦੇਣਾ ਮਿਹਨਤ ਕਰੇਗਾ ਛੱਪੜ ਪਾੜ ਕੇ ਰੱਬ ਦਊਗਾ।
ਮਿਹਨਤ ਤੋਂ ਨਾ ਮੈਂ ਪਹਿਲਾਂ ਭੱਜਾ ਤੇ ਨਾ ਮੈਂ ਹੁਣ ਭੱਜਦਾ। ਪਰ ਆ ਜਿਹੜੀਆਂ ਆ ਵਿੱਚੋਂ ਜਿਹੜੇ ਮੈਨੂੰ ਆਪਣੇ ਜਿਹੜੇ ਮੈਨੂੰ ਖਾਣ ਦੇ ਆ ਤੇ ਮੈਂ ਦੱਸ ਕਰਾਂ।
ਉੱਠ ਪੋ ਹੁਣ ਆ ਰੋਇਆ ਕੁਛ ਨਹੀਂ ਹੋਣਾ। ਮੇਰੀ ਗੱਲ ਸੁਣ ਲਓ, ਉਹ ਤੁਹਾਨੂੰ ਇੱਥੇ ਹੁਣ ਵੇਖਣ ਨਹੀਂ ਡਈ ਵੀ ਤੁਸੀਂ ਰੋਣ ਡੇ ਜੇ। ਕਰਨ ਤੋਂ ਪਹਿਲੇ ਸੋਚੀਦਾ ਹੁੰਦਾ ਵਾ, ਜਦੋਂ ਤੁਹਾਨੂੰ ਪਤਾ ਵਾ ਵੀ ਉਹਨੇ ਇੱਕ ਵਾਰ ਤੁਹਾਨੂੰ ਜਨਾਨੀ ਨੇ ਥੱਲੇ ਲਾਤਾ ਵਾ ਤੇ ਮਹਾ ਦੂਜੀ ਨੇ ਹੈਲਪ ਕੀਤੀ ਤਾਂ ਅਸੀਂ ਉੱਠਣ ਡਏ ਆ ਤਾਂ ਤੁਹਾਨੂੰ ਕੀ ਲੋੜ ਸੀ ਉੱਥੇ ਫੇਰ ਰਜਿਸਟਰੀਆਂ ਰੱਖ ਕੇ ਸਿਆਪੇ ਕਰਨ ਦੀ ਉਹਦੇ ਥਾਂ ਚਾਰ ਦਿਨ ਚਾਰ ਦਿਨ ਮਾਤਾ ਹਵਾਲਾਤ ਰਹਿੰਦਾ ਨਾ ਬੰਦਾ ਤੇ ਇਹਦੀ ਸੁਰਤ ਟਿਕਾਣੇ ਆ ਜਾਂਦੀ, ਮਗਰ ਰੋਟੀਆਂ ਲੈ ਕੇ ਜਾਂਦੀ ਏ ਤੇ ਨਾਲੇ ਕੱਲੀ ਰਾਤ ਸੌਂਦੀ।
ਸੱਚ ਕਹਿਣ ਦੀ ਹੈ ਸੱਚ ਕਹਿਣ ਦੀ ਮਾਤਾ ਹੋਰ ਸਮਝ ਲੱਗਦੀ ਮੈਨੂੰ। ਇਹ ਗੱਲ ਦੱਸਾਂ ਤੈਨੂੰ ਮੈਂ ਜਦੋਂ ਤੂੰ ਇਹ ਗੱਲਾਂ ਤੂੰ ਕਹਿਣ ਦੀ ਆ ਇਹ ਗੱਲਾਂ ਮੈਨੂੰ ਉਹ ਦਿਮਾਗ 'ਚ ਆਈਆਂ ਜਿਹੜੇ ਘਰੋਂ ਮੈਨੂੰ ਬੋਲਣ ਦੇ ਹਨਾ ਏਦਾਂ ਮੇਰਾ ਜੀ ਕਰਦਾ ਉਸੇ ਹੁਣ ਵਾਪਸ ਜਾਵਾਂ ਕਹਾਂ ਇਹਨੂੰ ਲੈ ਲੈ ਚੁੱਕ ਕੇ ਇਹਨੂੰ ਤੇ ਦਓ ਮੇਰੀ ਰਜਿਸਟਰੀ ਵਾਪਸ।
ਉਦੋਂ ਉਦੋਂ ਹੀ ਦਿਮਾਗ 'ਚ ਆਈਆਂ ਨਾ, ਦਿਮਾਗ 'ਚ ਤੁਹਾਡੇ ਉਦੋਂ ਆਈਆਂ ਜਦੋਂ ਰਜਿਸਟਰੀ ਉੱਥੇ ਧਾਰ ਆਏ ਹੋ ਤੇ ਭਾਜੀ ਨੂੰ ਵਾਪਸ ਲੈ ਆਏ ਹੋ।
ਕਿਹੜੇ ਹਿਸਾਬ ਨਾਲ ਬੋਲਣ ਦਿਆ ਸੀ?
ਪਹਿਲੇ ਤੁਹਾਡਾ ਦਿਮਾਗ ਕੰਮ ਨਹੀਂ ਕੀਤਾ ਤੇ ਨਾ ਤੁਸੀਂ ਕਿਸੇ ਨੂੰ ਪੁੱਛਣਾ ਬਿਹਤਰ ਸਮਝਿਆ ਵਾ। ਜੇ ਮੈਂ 2 ਮਿੰਟ ਸਹੇਲੀ ਵੱਲ ਚੱਲੀ ਗਈ ਤੇ 2 ਮਿੰਟ ਖਲੋ ਜਾਓ।
ਉਹ ਘਰ ਦੀ ਆ ਵੱਡੀ ਆ ਇਹਨੂੰ ਪੁੱਛ ਲੈ ਤੇ ਹੋਰ ਮੈਂ ਦੱਸ ਕੀ ਰਹਿ ਗਿਆ ਪਿੱਛੇ।
ਉਹ ਤੇ ਮਾਂ ਹੋਈ, ਉਹ ਫੇਰ ਮਰਦੀ ਆ ਧੀ ਤੇ। ਮਾਂ ਤੇ ਧੀ ਦਾ ਰਿਸ਼ਤਾ ਹੀ ਅੰਤਰਾ ਇਹੋ ਜਿਹਾ ਹੁੰਦਾ ਵਾ।
ਪੁੱਤ ਫਿਰ ਮੇਰੀਆਂ ਅੰਦਰਾਂ ਨੂੰ ਫੇਰ ਖੋਹ ਪਈ ਵੀ ਉਹ ਕਿੱਥੇ ਤੁਰਿਆ ਫਿਰਦਾ ਉਹ ਮੇਰੀ ਧੀ ਕਰਦੀ ਕੀ ਫਿਰਦੀ।
ਮੰਮੀ ਉਹਨੂੰ ਖੋ ਨਹੀਂ ਪੈਂਦੀ, ਉਹਨੂੰ ਨੀ ਕਿਸੇ ਪਾਸੇ ਕਿਤੇ ਕਿਤੇ ਤਰਸ ਹੁੰਦਾ ਕਿਸੇ ਤੇ ਵੀ ਮੈਂ ਭਰਾ ਭਾਬੀ ਰੋਲ ਛੱਡੇ, ਮਾਂ ਰੋਲਣ ਡਈ ਨਾਲ। ਉਹ ਤੇ ਹੁਣ ਸਾਰਾ ਕੁਝ ਖਾ ਟੱਪ ਕੇ ਹਿੱਸੇ ਵੱਲ ਹੋ ਗਈ ਆ।
ਉਹਨੇ ਤੇ ਕਿਤੇ ਘੁੱਟ ਪਾਣੀ ਨਹੀਂ ਭੈਣਾ ਪੁੱਛਿਆ ਚਾਹ ਤੇ ਕਿੱਧਰ ਦੀ ਗੱਲ ਸੀ।
ਉਹ ਕੁੜੀ ਆ ਕਿ ਡੈਣ ਆ?
ਭੁੱਖੇ ਤੇ ਆਏ ਉੱਥੋਂ ਆ ਗਏ ਆ। ਚੱਲ ਕੋਈ ਨਹੀਂ ਤੂੰ ਟੈਨਸ਼ਨ ਨਾ ਚੱਲ ਤੂੰ ਰੋਟੀ ਰਾਟੀ ਦੇ ਮੁੰਡੇ ਨੂੰ ਪਾਣੀ ਧਾਣੀ ਦੇ।
ਕੁੜੀਆਂ ਮਾਂ ਪਿਓ ਤੇ ਜਾਨ ਛਿੜਕਦੀਆਂ ਨੇ।
ਉਹ ਰੋਟੀ ਲੰਘਦੀ ਮਾਤਾ ਮੈਨੂੰ।
ਭਰਾ ਭਾਬੀ ਤੇ ਜਾਨ ਦਿੰਦੀਆਂ ਨੇ ਕੁੜੀਆਂ, ਮਰ ਜਾਂਦੀਆਂ ਨੇ ਭਰਾ ਭਾਬੀ ਨੂੰ ਦੁੱਖ ਹੋਵੇ ਤੇ, ਜਿਹੜੀਆਂ ਨਨਾਣਾਂ ਪਿਆਰ ਕਰਦੀਆਂ ਨੇ।
ਕੋਈ ਨਹੀਂ ਪੁੱਤ। ਨਹੀਂ ਉਹ ਤੇ ਹਿੱਸੇ ਮੰਗਣ ਦੇ ਵੀ ਲੈ ਮੈਨੂੰ ਸਾਰਾ ਦੇ ਦਿਓ ਮੈਂ ਆਪਣਾ ਕਰਜ਼ਾ ਸ਼ਰਜ਼ਾ ਲੈ ਲਾ।
ਤੇਰੀ ਕਿਸਮਤ 'ਚ ਚੈਨ ਨਹੀਂ ਹੋਗਾ। ਜੇ ਅਸੀਂ ਨਹੀਂ ਦਿੱਤਾ ਤੇ ਦੂਜੀ ਕੁੜੀ ਨੇ ਵੀ ਨਹੀਂ ਚੈਨ ਲੈਣ ਦਿੱਤਾ ਤੈਨੂੰ।
ਮੰਮੀ ਮੇਰੀ ਗੱਲ ਸੁਣ ਲਓ, ਅੱਜ ਤੋਂ ਬਾਅਦ ਜੇ ਗੁਰਪ੍ਰੀਤ ਜਾਂ ਸੋਨੂ ਭਾਜੀ ਸਾਡੀਆਂ ਬਰੂਹਾਂ ਟੱਪੇ ਤੇ ਮੈਂ ਝੋਲਾ ਚੁੱਕ ਕੇ ਤੇ ਇੱਥੋਂ ਚੱਲ ਜਾਣਾ ਜੇ, ਮਾਂ ਪੁੱਤ ਰਿਓ ਦੋਵੇਂ।
ਨਹੀਂ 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 ਮੈਂ ਨਹੀਂ ਵੜਨ ਦਿੰਦੀ। ਵੜ ਕੇ ਤੇ ਵੇਖੀ ਉਹਦੀਆਂ ਲੱਤਾਂ ਨਾ ਤੋੜਤੀਆਂ ਵੇਖੀ।
ਤੁਸੀਂ ਪਖੰਡ ਬਣਾਇਆ ਵਾ,
ਵੱਡੀ ਗੁਰਪ੍ਰੀਤ ਗੁਰਪ੍ਰੀਤ।
ਪੱਲੇ ਕੱਖ ਨਹੀਂ ਛੱਡਿਆ ਇਸ ਜਨਾਨੀ ਨੇ ਸਾਡੇ।
ਸਾਡਾ ਫੜ ਕੇ ਜਲੂਸ ਕੱਢਤਾ ਨੰਗ ਕਰਕੇ ਰੱਖਤਾ ਸਾਨੂੰ ਦੂਜੀ ਵਾਰਾ।
ਇਹੋ ਗੱਲਾਂ ਮਾਤਾ ਤੂੰ ਸਵੇਰੇ ਕੱਲ ਕਹਿ ਦਿੰਦੀ ਨਾ ਕਿਤੇ ਤੇ ਆਹ ਹਾਲਾਤ ਨਾ ਹੁੰਦੇ।
ਪੁੱਤ ਮੈਨੂੰ ਕੀ ਪਤਾ ਸੀ ਮੈਨੂੰ ਫੇਰ ਤਰਸ ਆ ਗਿਆ ਮੇਰੀ ਧੀ ਆ ਇੱਕ ਮਾਂ ਵਾ ਨਾ ਮੈਂ ਮਾਂ ਵਾ ਨਾ ਤੁਹਾਨੂੰ ਨਹੀਂ ਦੁੱਖ ਦਾ ਪਤਾ ਮਾਂ ਨੂੰ ਦੁੱਖ ਕੀ ਹੁੰਦਾ। ਮੈਨੂੰ ਸਾਰੇ ਧੀਆਂ ਪੁੱਤ ਹੀ ਇੱਕੋ ਜਿਹੇ ਆ ਜਿਹੜੀ ਉਂਗਲ ਵੱਢੋਗੇ ਉਸੇ ਨੂੰ ਹੀ ਪੀੜ ਹੋਣੀ ਆ ਉਸੇ ਨੂੰ ਹੀ ਹੋਣੀ ਆ।
ਕੱਲੀ ਮਾਂ ਨੂੰ ਕਿ ਦੁੱਖ ਹੁੰਦਾ ਵਾ? ਬੱਚਿਆਂ ਨੂੰ ਕਿਉਂ ਨਹੀਂ ਦੁੱਖ ਹੁੰਦਾ ਮਾਂ ਦਾ?
ਹੈ ਹੋਈ ਤੇ ਗੱਲ ਵਾ ਜੇ ਬੱਚੇ ਕਰਨ ਤੇ ਇੱਥੋਂ ਤੱਕ ਨਾ ਨੌਬਤ ਆਵੇ। ਬੱਚੇ ਨਹੀਂ ਕਰਦੇ ਮਾਂ ਕਰ ਲੈਂਦੀ ਆ।
ਜ਼ਰੂਰੀ ਨਹੀਂ ਮਾਤਾ ਸਾਰੀਆਂ ਪੰਜੇ ਉਂਗਲਾਂ ਬਰਾਬਰ ਹੋਣ। ਕਈ ਬੱਚਿਆਂ ਨੂੰ ਵੀ ਬੜਾ ਪਿਆਰ ਹੁੰਦਾ ਮਾਂ ਮਾਵਾਂ ਦੇ ਨਾਲ।
ਤੇ ਉਹ ਪਿਆਰ ਵੇਖ ਹੀ ਲਿਆ ਨਾ ਤੂੰ। ਚੱਲ ਕੋਈ ਨਹੀਂ ਪੁੱਤ ਉੱਠ ਉੱਠ ਤੂੰ ਚਾਹ ਪਾਣੀ ਪੀ ਰੋਟੀ ਪਾਣੀ ਖਾ ਕੋਈ ਨਹੀਂ ਪਰਮਾਤਮਾ ਆਪੇ ਆਪਣੀ ਬਾਂਹ ਫੜੂਗਾ।
ਮੇਰਾ ਨਹੀਂ ਜੀ ਕਰਦਾ ਮਾਤਾ ਤੂੰ ਜਾ। ਉਹ ਤੂੰ ਜਾ ਮਾਤਾ ਮੇਰਾ ਜੀ ਨਹੀਂ ਕਰਦਾ ਮੈਨੂੰ ਇਕੱਲੇ ਰਹਿਣ ਦੇ ਬਸ।
ਚੱਲ ਕੋਈ ਨਹੀਂ ਪੁੱਤ ਕੱਲਾ ਕਰੇਗਾ ਉੱਠ ਤਾਂ ਆ।
ਉਹ ਨਹੀਂ ਤੂੰ ਜਾ ਮਾਤਾ ਜਾ ਮਾਤਾ ਮੈਨੂੰ ਸੋਚਣ ਦੇ। ਕੀ ਕਰਾਂ? ਹਾਏ ਰੱਬਾ। ਕੀ ਕਰਾਂ ਮੈਂ? ਮਸਾਂ ਉੱਠਣ ਲੱਗਦਾ ਤੇ ਫਿਰ ਡਿੱਗ ਪੈਂਦਾ ਵਾ।
ਮੰਮੀ ਜੀ
ਹਾਂ।
ਤੁਸੀਂ ਕੀ ਕਰਨ ਦੇ ਹੋ? ਆਵਾਜ਼ ਹੀ ਨਹੀਂ ਆਉਂਦੀ।
ਮੈਂ ਉਹੋ ਹੀ ਜਿਹੜਾ ਕੰਮ ਕਰਦੀ ਨੀ ਸਵੇਰੇ ਸਵੇਰੇ।
ਅੱਛਾ ਅਖਬਾਰ ਪੜ੍ਹਨ ਦੇ ਹੋ।
ਮੈਨੂੰ ਲੱਗਦਾ ਤੂੰ ਮੈਨੂੰ ਮਜ਼ਾਕ ਕਰਨ ਡਈ ਆ।
ਨਹੀਂ ਨਹੀਂ ਮੰਮੀ ਮੈਂ ਤਾਂ ਹੱਸਣ ਡਈ ਆ ਕਿ ਅਖਬਾਰ ਤੁਹਾਨੂੰ ਪੜ੍ਹਨੀ ਨਹੀਂ ਆਉਂਦੀ ਤੁਸੀਂ ਰੋਜ਼ ਲੈ ਕੇ ਜ਼ਰੂਰ ਬਹਿਣੀ ਹੁੰਦੀ ਆ। ਜਿਵੇਂ ਨਾ ਸੱਚੀ ਮੁੱਚੀ ਖਬਰਾਂ ਪੜ੍ਹਨ ਦਏ ਹੁੰਦੇ ਹੋ।
ਤੈਨੂੰ ਮੈਂ ਇੱਕ ਗੱਲ ਦੱਸਾਂ?
ਹਾਂਜੀ।
ਇੱਧਰ ਆ।
ਇੱਕ ਮਿੰਟ ਬਸ ਥੋੜਾ ਹੀ ਰਹਿ ਗਿਆ।
ਆ ਜਾ ਆ ਜਾ। ਆ ਜਾ ਆ ਜਾ।
ਹਾਂਜੀ ਮੰਮੀ।
ਮੇਰੀ ਗੱਲ ਸੁਣ।
ਹੂੰ।
ਅਖਬਾਰ ਭਾਵੇਂ ਮੈਂ ਰੋਜ਼ ਲਵਾਈ ਆ। ਪੜ੍ਹਨਾ ਤੈਨੂੰ ਪਤਾ ਜਿੰਨਾ ਕੁ ਮੈਨੂੰ ਆਂਦਾ।
ਹੂੰ।
ਪਰ ਇੱਕ ਗੱਲ ਦੱਸਾਂ ਆ ਜਿੰਨਾ ਚੱਕਰ ਆ ਫੋਟੋਆਂ ਨੇ ਨਾ ਵੇਖ ਲਈਦੀ ਸਾਨੂੰ ਅਖਬਾਰ ਪੜ੍ਹਨ ਦਾ ਮਜ਼ਾ ਹੀ ਨਹੀਂ ਆਉਂਦਾ।
ਉਹੀ ਤੇ ਮੰਮੀ ਤੁਸੀਂ ਤੇ ਐ ਪ੍ਰੀਤ ਨਾਲ ਵੇਂਦੇ ਹੁੰਦੇ ਹੋ ਜਿਵੇਂ ਸੱਚੀ ਸਾਰੀਆਂ ਹੀ ਖਬਰਾਂ ਐ ਕਿਤੇ ਪੜਨ ਦਏ ਹੋ ਚੰਗੀ ਤਰ੍ਹਾਂ।
ਹੋਰ ਕੀ। ਵੇਖੋ ਜੀ ਮੈਂ ਤਾਂ ਕੱਲਾ ਕੱਲਾ ਪੇਜ ਚੈੱਕ ਕਰਨਾ ਹੁੰਦਾ। ਆਹ ਵੇਖ ਆਹ ਕਿਹੜੀ ਹੈ ਨੀ ਕਿਹੜੀ ਆ? ਲੰਬੂ ਦੀ ਵੋਟ ਕੀ ਨੂੰ
ਉਹ ਐਸ਼ਵਰਿਆ ਰਾਏ।
ਹਾਂ ਇਹ ਲੰਬੂ ਦੀ ਨੂੰਹ ਹੀ ਹੈ।
ਲੰਬੂ ਦੀ।
ਆ ਵੇਖ ਹੈ ਆ ਕੀ ਆ ਸੱਚ? ਵੇਖ ਕੀ ਮੇਰੀ ਐਨਕ ਕਿੱਥੇ ਹੈਗੀ ਆ?
ਕੀ ਹੋ ਗਿਆ ਮੰਮੀ ਕੀ ਦੱਸ ਪਿਆ ਜੇ?
ਇੱਧਰ ਵੇਖ। ਇੱਧਰ ਵੇਖ। ਆ ਬੰਦਿਆ ਜਾਣਿਆ ਪਛਾਣਿਆ ਨਹੀਂ ਲੱਗਦਾ। ਇੱਕ ਮਿੰਟ। ਆ ਵੇਖ।
ਮੰਮੀ।
ਇਹ ਤਾਂ ਗੁਰਪ੍ਰੀਤ ਦਾ ਘਰ ਵਾਲਾ ਸੋਨੂ ਆ। ਉਹੀ ਹੈ ਨਾ?
ਹਾਂ ਮੰਮੀ ਹੈਗਾ ਤੇ ਉਹੀ ਆ ਤੇ ਪਰ ਫੋਟੋ ਕਿਉਂ ਛਪੀ ਆ? ਕੀ ਕੀਤਾ ਇਹਨਾਂ ਨੇ?
ਕੋਈ ਲੀਡਰ ਲੂਡਰ ਬਣ ਗਿਆ ਹੋਣਾ। ਤੈਨੂੰ ਪਤਾ ਅਖਬਾਰਾਂ ਸਾਰੀਆਂ ਤੇ ਲੀਡਰਾਂ ਨਾ ਤੇ ਜਿਲ ਜਾਂ ਫਿਲਮ ਐਕਟਰਾਂ ਨਾਲ ਭਰੀਆਂ ਹੁੰਦੀਆਂ।
ਇੱਕ ਮਿੰਟ ਮੰਮੀ ਪੜ੍ਹੀਏ ਤੇ ਸਹੀ ਕੀ ਐਸਾ ਕਰਤਾ ਜੀਜਾ ਜੀ ਨੇ।
ਹਾਂ ਜਿਹੜਾ ਅਖਬਾਰਾਂ 'ਚ ਉਹਦਾ ਨਾਂ ਛਪਣ ਲੱਗ ਪਿਆ।
ਹਾਂ।
ਇਹ ਪੱਕੀ ਗੱਲ ਈ। ਆ ਹੁਣ ਚੋਣਾਂ ਚਾਣਾ ਹੋਣ ਵਾਲੀਆਂ ਹੋਣੀਆਂ ਨਾ ਜਾਂ ਕਿਤੇ ਉਹਨਾਂ ਚ ਹੋਣਾ ਆ ਵੇਖੀ ਜਰਾ ਕੁ। ਆ ਪੜ੍ਹ ਦੱਸ ਮੈਨੂੰ ਆ ਕੀ ਲਿਖਿਆ ਏ?
ਉਹ ਮੰਮੀ ਜੀ ਇੱਕ ਮਿੰਟ ਮੈਨੂੰ ਪੜ੍ਹ ਤੇ ਲੈਣ ਦਿਓ।
ਹਾਂ ਹਾਂ।
ਮੰਮੀ ਜੀ ਇਹ ਤੇ ਨਾ ਜ਼ਮਾਨਤ ਤੇ ਬਾਹਰ ਆਏ ਆ।
ਹਾਂ। ਜ਼ਮਾਨਤ ਤੇ ਬਾਹਰ ਆਇਆ?
ਹਾਂਜੀ।
ਹਾਏ ਨਹੀਂ ਨਹੀਂ ਵਿਚਾਰੇ ਨੂੰ ਕਿਸੇ ਨੇ ਫੜ ਲਿਆ ਨਜਾਇਜ਼ ਹੀ ਕਿਤੇ ਫੜ ਲਿਆ ਹੋਣਾ। ਇਹ ਤਾਂ ਮੁੰਡਾ ਹੀ ਬੜਾ ਸ਼ਰੀਫ ਆ ਤੇਰਾ ਜੀਜਾ।
ਉਹ ਮੰਮੀ। ਮੰਮੀ ਇਹ ਨਾ ਕੋਈ ਫਰਜ਼ੀ ਕੰਪਨੀ ਖੋਲੀ ਸੀ।
ਹਾਂ।
ਉਹਦੇ ਧੋਖਾ ਧੜੀ ਦੇ ਵਿੱਚ ਇਹਨੂੰ ਜੇਲ੍ਹ ਕਰ ਦਿੱਤਾ ਸੀ ਉਹਨਾਂ ਨੇ ਤੇ ਹੁਣ ਹੀ ਜ਼ਮਾਨਤ ਤੇ ਬਾਹਰ ਆਇਆ ਹੋਇਆ ਵਾ।
ਹਾਂ। ਤੈਨੂੰ ਪਤਾ ਸੀ ਇਹਦੇ ਬਾਰੇ ਕੁਝ?
ਨਹੀਂ ਮੰਮੀ ਮੈਨੂੰ ਤੇ ਕਿਸੇ ਗੱਲ ਦਾ ਨਹੀਂ ਪਤਾ। ਹਾਂ ਤੁਹਾਨੂੰ ਪਤਾ ਭਾਬੀ ਇਹ ਦੱਸਣ ਡਈ ਸੀ ਕਿ ਉਹਨੇ ਗੁਰਪ੍ਰੀਤ ਨੇ ਮੇਰੇ ਨਾਲ ਧੋਖਾ ਕੀਤਾ ਵਾ। ਮੈਂ ਕਮੇਟੀ ਪਾਈ ਸੀ ਤੇ ਮੇਰੀ ਕਮੇਟੀ ਖਾ ਗਈ ਮੈਨੂੰ ਕਮੇਟੀ ਨਹੀਂ ਦਿੱਤੀ ਕੋਈ।
ਨਹੀਂ ਮੇਰੀ ਗੱਲ ਸੁਣ, ਇਹ ਫਰਜ਼ੀ ਕੰਪਨੀ ਖੋਲ ਕੇ ਬੈਠਾ ਹੋਇਆ, ਜਨਾਨੀ ਇਹਦੀ ਕਮੇਟੀਆਂ 'ਚ ਹੇਰ ਫੇਰ ਕਰੀ ਜਾਂਦੀ ਆ। ਨੀ ਤਾਦੀ ਇਹ ਵੇਖ ਕਿੱਡੀ ਤਾਂ ਤੱਕ ਚਲੇ ਗਏ ਸੀ। ਉਹ ਦੱਸਣ ਤੇ ਡਿਆ ਸੀ ਰਾਣਾ ਵੀ ਵਿਚਾਰਾ ਕਿ ਮੇਰੇ ਵੀ ਪੈਸਿਆਂ ਦੇ ਕੰਪਨੀ 'ਚ 2.5 3 ਲੱਖ ਰੁਪਇਆ ਲਵਾਤਾ। ਤੇ ਬਾਅਦ ਚੋਂ ਕਹਿੰਦਾ
ਉਹ ਮੰਮੀ ਜੀ ਪਾਣੀ ਲਿਆਵਾਂ?
ਨਾ ਨਾ ਪਾਣੀ ਨਹੀਂ ਮੈਨੂੰ ਤਾਂ ਸੁਣ ਕੇ ਹੋਰ ਤਰ੍ਹਾਂ ਲੱਗਣ ਲੱਗ ਪਿਆ ਕਿ ਦੱਸ ਇਹ ਉਸ ਤਰ੍ਹਾਂ ਤੇ ਬੜੀ ਬੱਲੇ ਬੱਲੇ ਕਰਵਾਉਂਦੇ ਸੀ। ਕਦੀ ਇੱਕ ਘਰ ਲੈ ਆ ਕਦੀ ਕੋ ਦੋ ਘਰ ਲੈ ਆ, ਕਦੀ ਤਿੰਨ ਘਰ ਲੈ ਆ ਇਹ ਸਾਰੀਆਂ ਠੱਗੀਆਂ ਠੋਰੀਆਂ ਮਾਰ ਕੇ ਕਰਦਾ ਸੀ।
ਤੇ ਮੰਮੀ ਆਹ ਕੁਛ ਕਰਕੇ ਹੀ ਲਿਆਉਂਦੇ ਸੀ ਤੇ ਗੱਲਾਂ ਕਿਤੇ ਏਡੀਆਂ ਏਡੀਆਂ ਕਰਦੇ ਸੀ ਕੋਈ ਗੱਲ ਨਹੀਂ ਕਰਨ ਵਾਲੀ। ਦੂਜੇ ਬੰਦੇ ਨੂੰ ਬੰਦਾ ਨਹੀਂ ਜਾਣਦੇ ਤੇ ਹੁਣ ਪਤਾ ਨਹੀਂ ਕਿੱਦਾਂ ਮੂੰਹ ਵਿਖਾਉਂਦੇ ਹੋਣਗੇ ਲਾਗੇ ਛਾਗੇ ਆਂਢ ਗੁਆਂਢ ਨੂੰ।
ਮੇਰੀ ਗੱਲ ਸੁਣ ਆ ਥੋੜੇ ਦਿਨ ਪਹਿਲਾਂ ਨਾ ਮੈਂ ਟੀਵੀ ਵਿੱਚ ਖਬਰਾਂ ਸੁਣਨ ਡਈ ਸੀ ਤੇ ਉਹ ਦੱਸਦੇ ਆ ਕਿ ਜਿਹੜੇ ਦੋ ਨੰਬਰ ਦੀ ਕਮਾਈ ਨਾਲ ਚੀਜ਼ਾਂ ਬਣਾਈਆਂ ਨਾ ਸਰਕਾਰ ਸਾਰਾ ਜ਼ਬਤ ਕਰ ਲੈਂਦੀ ਆ।
ਤੇ ਉਹ ਤੇ ਮੰਮੀ ਗੱਲ ਠੀਕ ਹੀ ਆ ਇਹ ਕਿਹੜਾ ਅੱਜ ਨਵੀਂ ਗੱਲ ਆ ਇਹ ਤੇ ਸ਼ੁਰੂ ਤੋਂ ਹੈ ਕਿ ਜੇ ਤੁਸੀਂ ਦੋ ਨੰਬਰ ਦਾ ਕੁਛ ਵੀ ਕਰੋਗੇ ਸਰਕਾਰ ਨੇ ਤੇ ਜ਼ਬਤ ਕਰ ਹੀ ਲੈਣਾ ਵਾ।
ਹਾਏ ਤੇ ਵਿਚਾਰੇ ਤਾਂ ਸੜਕਾਂ ਚੁੱਕੇ ਰਹਿ ਜਾਣਗੇ।
ਮੈਂ ਤੇ ਮੰਮੀ ਭਾਬੀ ਨਾਲ ਵੀ ਉਸ ਤੋਂ ਬਾਅਦ ਮੇਰੀ ਗੱਲ ਨਹੀਂ ਹੋਈ ਉਹਨਾਂ ਨੂੰ ਤਾਂ ਕੁਛ ਪਤਾ ਹੀ ਹੋਊਗਾ। ਅੱਜ ਨਾ ਮੈਂ ਕਰੂੰਗੀ ਗੱਲ ਵੀ ਆ ਮੈਂ ਕੀ ਸੁਣਨ ਦਈ ਆ। ਆਹ ਤੇ ਸਾਰੀ ਦੁਨੀਆ ਨੂੰ ਪਤਾ ਲੱਗਾ ਹੋਊਗਾ ਮੰਮੀ ਕਿੰਨੀ ਬਦਨਾਮੀ ਆ।
ਹਾਂ।
ਸਾਨੂੰ ਤੇ ਕਹਿੰਦੇ ਸੀ ਸਾਡੇ ਲਾਗੇ ਨਾ ਖਲੋ ਸਾਡੀ ਬਦਨਾਮੀ ਹੁੰਦੀ ਆ ਲੋਕੀ ਸਾਨੂੰ ਕੀ ਕਹਿਣਗੇ ਬੰਦਾ ਇਹਨਾਂ ਨੂੰ ਜਾ ਕੇ ਪੁੱਛੇ ਵੀ ਹੁਣ ਤੁਹਾਨੂੰ ਕੀ ਕਹਿਣਗੇ ਲੋਕੀ। ਏਦਾਂ ਹੀ ਹੁੰਦਾ ਵਾ ਮੰਮੀ ਆਪਾਂ ਕਿਸੇ ਨੂੰ ਨੀਚਾ ਵਿਖਾਉਂਦੇ ਆ ਨਾ ਤੇ ਐਂਡ ਤੇ ਆਪਣੇ ਉੱਤੇ ਹੀ ਆਉਂਦੀ ਹੁੰਦੀ ਆ।
ਸਹੀ ਗੱਲ ਆ। ਗੁਰਪ੍ਰੀਤ ਪਰ ਹੁਣ ਤਾਂ ਉਹਨਾਂ ਦੇ ਦੁੱਖਾਂ ਦਾ ਪਹਾੜ ਟੁੱਟ ਪਿਆ ਹੋਣਾ। ਹੁਣ ਕਿੱਥੇ ਅਗਲੇ ਮੂੰਹ ਦਿੰਦੇ ਹੋਣੇ ਆ? ਕਿੱਥੇ ਲੁੱਕਦੇ ਹੋਣੇ ਆ? ਕਿਹੜੀ ਖੁੱਡ 'ਚ ਲੁੱਕ ਕੇ ਬੈਠੇ ਹੋਣੇ ਆ? ਤੇ ਮੇਰੀ ਗੱਲ ਸੁਣ ਅੱਜ ਜੇ ਜ਼ਮਾਨਤ ਤੇ ਬਾਹਰ ਆਇਆ ਤੇ ਜ਼ਮਾਨਤ ਇਹਨਾਂ ਦੀ ਦਿੱਤੀ ਕਿੰਨੇ ਆ?
ਹੂੰ। ਕੀ ਪਤਾ ਮੰਮੀ ਕੀ ਪਤਾ ਰਾਣੇ ਵੀਰ ਜੀ ਨੇ ਨਹੀਂ ਦਿੱਤੀ ਕਿਤੇ।
ਮੇਰੀ ਗੱਲ ਸੁਣ ਜਿਸ ਤਰ੍ਹਾਂ ਤੇ ਤੇਰੀ ਮੰਮੀ ਹੈ ਜਿਸ ਤਰ੍ਹਾਂ ਦਾ ਤੇਰਾ ਭਰਾ ਆ ਕਿਤੇ ਇਹ ਤੇ ਨਹੀਂ ਜਿਹੜੇ ਕੰਮ ਵਾਸਤੇ ਇਹਨੂੰ ਪੈਸੇ ਦੇ ਕੇ ਆਏ ਸੀ ਉਹ ਪੈਸੇ ਕਿਤੇ ਇਹਨਾਂ ਨੂੰ ਨਾ ਦੇਤੇ ਹੋਣ।
ਪਤਾ ਨਹੀਂ ਮੰਮੀ ਹੁਣ ਤੇ ਉਹਨਾਂ ਨਾਲ ਗੱਲ ਕਰਾਂਗੇ ਫੇਰ ਹੀ ਪਤਾ ਲੱਗੂਗਾ। ਪਰ ਨਹੀਂ ਉਦੋਂ ਵੀਰਾ ਕਹਿੰਦਾ ਸੀ ਮੈਂ ਹੁਣੇ ਕੋਈ ਕੰਮ ਵੇਖ ਕੇ ਆਉਣਾ ਵਾ ਕੁਛ ਰਕਮ ਤੇ ਉਦੋਂ ਹੀ ਦੇ ਆਇਆ ਸੀ ਮੰਮੀ।
ਤੂੰ ਮੇਰੀ ਗੱਲ ਸੁਣ ਤੂੰ ਇੰਜ ਕਰ ਰਾਜੂ ਨੂੰ ਕਹਿ ਖਾਂ ਕਿ ਜਾ ਕੇ ਆਵੇ ਇੱਕ ਵਾਰੀ ਇਹਨਾਂ ਦੇ ਘਰੇ ਤੇ ਜਾਂ ਫੋਨ ਕਰ ਰਹਿਣ ਦੇ ਰਹਿਣ ਦੇ।
ਨਹੀਂ ਮੰਮੀ।
ਰਾਜੂ ਨੂੰ ਉਹ ਦਿਨ ਨਹੀਂ ਭੁੱਲਦੇ। ਤੈਨੂੰ ਪਤਾ ਜਦੋਂ ਰਾਜੂ ਦਿਹਾੜੀ ਕਰਨ ਗਿਆ ਸੀ।